ਹਾਂ, ਇੱਕ ਵਾਰੀ ਫਿਰ ਉਹ ਵਿੱਚ ਆ ਜਾਣੇ ਦੋਵੇਂ। ਚੱਲ ਬਸ ਕਰੋ, ਅਬ ਕੱਢ ਲੈ ਵਿੱਚੋਂ, ਉਹ ਤਾਂ ਕੱਢ ਲੈ, ਉਹ ਤਾਂ ਲਾ ਕੇ ਕੱਢ ਲੈ, ਮੂੰਗੀ ਹੈਗੀ ਵਿੱਚ। ਸਤਿ
ਯਾਰ ਨੂੰ ਗੰਦ ਬਾਲਾ ਵਿੱਚ।
ਸ਼੍ਰੀ ਅਕਾਲ ਬੁਲਾ ਪਹਿਲੋਂ। ਉਹ ਸਤਿ ਸ਼੍ਰੀ ਅਕਾਲ ਬੁਲਾ, ਤੂੰ ਬੁਲਾ।
ਹਾਂ, ਇਹ ਚਾਹੀਦੀ।
ਹਾਂ, ਹੁਣ ਬੁਲਾ।
ਕੀ ਗੱਲ ਜੀ?
ਤੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਆਪਣੇ ਨਵੇਂ ਬਲੌਗ ਦੇ। ਤੇ ਆਪਾਂ ਜੀ ਅੱਜ ਜਾ ਰਹੇ ਹਾਂ ਜਗਰਾਵਾਂ ਮੂੰਗੀ ਵੇਚਣ, ਤੇ ਉੱਥੇ ਤੁਹਾਨੂੰ ਮੂੰਗੀ ਦਾ ਰੇਟ ਦੱਸਾਂਗੇ, ਕੀ ਰੇਟ ਲੱਗਿਆ, ਕਿੰਨਾ ਕੁ ਰਸ਼ ਹੈ, ਕਿਵੇਂ ਕੀ ਕੀ ਰੇਟ ਲੱਗਾ ਕਿਸੇ ਦਾ।
ਜਿਗਰਾ ਜਿਗਰਾ
ਆਪਣੇ ਕੋਲ ਤਕਰੀਬਨ ਹੈਗੀ ਪੰਦਰਾਂ ਕੁਇੰਟਲ, ਦੋ ਕਿੱਲਿਆਂ ਦਾ ਮਾਲ ਹੈਗਾ, ਤੇ ਉੱਤੇ ਹੋਰ ਤੁਹਾਡੇ ਕੋਲ ਢਾਈ ਕੁ ਕਿੱਲੇ ਦਾ ਮਾਲ ਹੈਗਾ, ਪੰਦਰਾਂ ਕੁਇੰਟਲ ਹੈ। ਤੇ ਬਾਕੀ ਉੱਥੇ ਜਾ ਕੇ ਤੁਹਾਨੂੰ ਕਰਾਵਾਂਗੇ ਇੰਟਰਵਿਊ। ਇਹ ਬੰਦੇ ਨੂੰ ਪੁੱਛਿਆ, ਤੇਰੀ ਕਿੰਨੀ ਮੂੰਗੀ ਆ?
ਮੇਰੀ ਪੰਜ ਕੁਇੰਟਲ, ਪੰਜ ਕੁਇੰਟਲ ਜੀ।
ਮਾੜਾ ਉੱਚੀ ਬੋਲ। ਪੰਜ? ਝੂਠ ਨਾ ਮਾਰੀ, ਪੂਰੀ ਪੰਜ ਹੈ।
ਨਹੀਂ, ਪੰਜ ਹੀ ਹੈ। ਹਾਂ, ਪੰਜ।
ਤੇ ਰੇਟ ਕੀ ਚੱਲ ਰਿਹਾ, ਪੁੱਛਿਆ ਫੋਨ ਕਰਕੇ?
ਰੇਟ ਕਹਿੰਦੇ ਰਹੇ ਅੱਠ ਅੱਠ ਹਜ਼ਾਰ ਨੂੰ।
ਕਿੱਥੇ ਜਾ ਰਹੇ ਆਪਾਂ?
ਜਗਰਾਵਾਂ ਮੰਡੀ।
ਜਗਰਾਵਾਂ।
ਹਾਂਜੀ।
ਤੇ ਤੇਰੀ ਕਿੰਨੀ ਮੂੰਗੀ ਆ?
ਮੈਂ ਤੇਰੇ ਨਾਲ ਹੀ ਆ।
ਮੈਂ ਅੱਛਾ ਜੀ, ਮੇਰੇ ਨਾਲ ਹੈ। ਤੇ ਉਹਦਾ ਸ਼ਹਿਰ ਵਗੈਰਾ ਵੇਖਣ ਚੱਲਿਆ ਜਗਰਾਵਾਂ?
ਹਾਂ।
ਸ਼ਹਿਰ ਦੇ ਨਜ਼ਾਰੇ ਨੇਗੇ,
ਹਾਂ,
ਬਹੁਤ ਨਹੀਂ।
ਗਰਮੀ ਬਹੁਤ ਹੀ ਉੱਥੇ।
ਗਰਮੀ ਫਰੀ ਹੈ।
ਆਪਣਾ ਜੀ ਛਿੰਦੇ ਰਾਤੀ ਹੈ, ਪਿੰਡ ਗੋਬਿੰਦਗੜ੍ਹ ਤੋਂ। ਪਹਿਲੋਂ ਕੰਮ ਕਰਦਾ ਸੀ ਮਿਸਤਰੀਆਂ ਦਾ, ਤੇ ਹੁਣ ਇਹਨੇ ਹੱਥ ਹੀ ਲੈ ਲਿਆ। ਤੇ ਬੰਦਾ ਵਧੀਆ ਤੇ ਰੇਟ ਜਾਇਜ਼ ਆ। ਕਿਸੇ ਵੀਰ ਨੇ ਮੂੰਗੀ ਵਗੈਰਾ ਲਿਜਾਣੀ ਵੇ ਤੇ ਪਿੰਡ ਗੋਬਿੰਦਗੜ੍ਹ ਆ, ਤੇ ਇਹਦਾ ਨੰਬਰ ਆਪਾਂ ਲਿਖਾਂਗੇ, ਸੰਪਰਕ ਕਰ ਸਕਦੇ ਇੱਥੇ ਲਾਗੇ ਤਾਗੇ ਕੋਈ ਪਿੰਡ ਜਿੱਦਾਂ ਦੀਪ ਸਿੰਘ ਵਾਲਾ ਹੋ ਗਿਆ, ਇੱਥੇ ਸਾਡੇ ਏਰੀਏ ਲੋਕਲ ਹੈ। ਤੇ ਆਪਾਂ ਲੈ ਕੇ ਜਾ ਰਹੇ ਜੀ ਤਿੰਨ ਹਜ਼ਾਰ ਚ, ਅਜੇ ਵੀ ਮਾਨ ਤਾਨ ਕਰੂਗਾ। ਬਾਕੀ ਆਪਾਂ ਹੋਰ ਬੰਦਿਆਂ ਨੂੰ ਪੁੱਛਿਆ, ਕੋਈ ਪੈਂਤੀ ਸੌ ਮੰਗਦਾ, ਕੋਈ ਮੰਗਦਾ ਸੱਤ ਹਜ਼ਾਰ, ਸੱਤ ਨਹੀਂ, ਕੋਈ ਮੰਗਦਾ ਛੇ ਹਜ਼ਾਰ, ਛੇ ਹਜ਼ਾਰ ਮੰਗਿਆ ਕਿਸੇ ਨੇ ਕਿ ਤਰਤਾਲੀ ਸੌ। ਕਿੰਨਾ ਕਿੰਨੇ ਮੰਗਿਆ?
ਚਾਰ ਹਜ਼ਾਰ ਰੁਪਿਆ, ਚਾਰ ਹਜ਼ਾਰ ਰੁਪਿਆ ਮੰਗੀ ਨੇ, ਟਹਿਲੇ ਦੇ ਮੁੰਡੇ ਨੇ।
ਕਿੰਨੇ ਮੰਗਿਆ? ਟਹਿਲੇ ਮੰਗੀ ਨੇ, ਟਹਿਲੇ ਨੇ ਮੰਗੀ ਨੇ ਮੰਗਿਆ ਜੀ ਚਾਰ ਹਜ਼ਾਰ ਰੁਪਇਆ।
ਹਾਂਜੀ।
ਹੋਰ ਕਿੰਨੇ ਪੁੱਛਿਆ ਜੀ?
ਹੋਰ ਤੋਂ ਤਿੰਨਾਂ ਨੂੰ ਪੁੱਛਿਆ ਵੀ ਖੈਰੇ ਕਹਿੰਦੇ ਬਲਕਾਰ ਸਿੰਘ।
ਬਲਕਾਰੇ ਨੂੰ ਉਹਨੇ ਰੇਟ ਮੰਗਿਆ?
ਹਾਂਜੀ। ਉਹ ਪੈਂਤੀ ਸੌ।
ਉਹ ਪੈਂਤੀ ਸੌ ਦਾ। ਹੋਰ ਤੀਜੇ ਬੰਦੇ ਨੇ ਕਿੰਨੇ ਪੁੱਛਿਆ ਜੀ?
ਤੀਜਾ ਬੰਦਾ ਸੀ ਉਹ ਕੋਰ ਸਿੰਘ ਵਾਲਾ, ਉਹ ਕਹਿੰਦਾ ਵੀ ਮੈਂ ਲਵਾਂਗਾ ਚਾਰ ਹਜ਼ਾਰ ਰੁਪਿਆ।
ਅੱਛਾ
ਕਹਿੰਦਾ ਟੂ ਟੈਕਸ ਤੁਹਾਡਾ।
ਅੱਛਾ।
ਮੈਂ ਕਹਿੰਦਾ ਨਹੀਂ, ਅਸੀਂ ਦਿਆਂਗੇ ਪੈਂਤੀ ਸੌ ਰੁਪਿਆ, ਟੂ ਟੈਕਸ ਤੇਰਾ, ਰੋਟੀ ਖਰਚਾ ਤੇਰਾ।
ਤੇ ਸ਼ਿੰਦੇ ਨੂੰ ਪੁੱਛਿਆ ਤੇ ਇਹਨੇ ਕਿਆ ਆਖਿਆ?
ਇਹ ਕਹਿੰਦਾ ਮੈਂ ਤਿੰਨ ਹਜ਼ਾਰ ਰੁਪਿਆ ਲਵਾਂਗਾ, ਜੇ ਮਾਣ ਤਾਨ ਕਰ ਦਾਂਗਾ ਮੌਕੇ ਤੇ।
ਅੱਛਾ ਜੀ, ਹੋਰ ਕਰੇਗਾ?
ਆਂਦਾ ਦੋ ਸੌ ਰੁਪਏ ਮਾਣ ਤਾਨ ਕਰ ਦਾਂਗਾ।
ਅੱਛਾ, ਇਹ ਜੀ ਬੰਦਾ ਆਂਦਾ ਮੈਂ ਮੌਕੇ ਤੇ ਮਾਨ ਤਾਨ ਵੀ ਹੋਰ ਕਰ ਦਿਆਂਗਾ ਦੋ ਤਿੰਨ ਸੌ ਦਾ। ਇਹੋ ਜਿਹੇ ਬੰਦੇ ਯਾਰ ਕਦੇ ਕਦੇ ਮਿਲਦੇ ਨੇ ਕਿਸਮਤ ਨਾਲ, ਇਹ ਬੰਦੇ ਕਿਤੇ ਕਿਤੇ ਮਿਲਦੇ ਆ, ਐਵੇਂ ਗੱਲ ਹੈ ਨਾ।
ਬੰਦਾ ਬੰਦਾ ਬੜਾ ਬੰਦਾ ਬਹੁਤ, ਹਾਂ, ਬੰਦਾ ਬਹੁਤ ਵਧੀਆ। ਹਾਂ ਹਾਂ,
ਤੇ ਬਾਕੀ ਬੰਦਾ ਵੀ ਚੰਗਾ।
ਬੰਦਾ ਬਹੁਤ ਚੰਗਾ ਹੈ।
ਤੇ ਹਾਂ, ਬਰਗਰ ਵੀ ਖਵਾਵਾਂਗੇ, ਰੋਟੀ ਵੀ ਖਵਾਵਾਂਗੇ।
ਖਾਂਦੇ ਇੱਕ ਬਰਗਰ ਹੀ ਏ, ਖਾਂਦੇ ਇੱਕ ਬਰਗਰ।
ਇਹ ਇਹ ਨਹੀਂ ਆਪਾਂ ਵੀ ਰੋਟੀ ਦੇ ਪਿੱਛੇ ਹੋ ਜਾਂਗੇ।
ਹਾਂ,
ਤੇ ਤੂੰ ਤਾਂ ਮੈਨੂੰ ਤਾਂ ਖਵਾ ਦੇਗਾ ਰੋਟੀ ਕਿ ਮੈਂ ਖਵਾਵਾਂ ਤੈਨੂੰ?
ਰੋਟੀ ਆਪਾਂ ਸਾਰੇ ਹਾਂ ਨਹੀਂ ਖਾਣਾ ਗੁਰਦੁਆਰੇ।
ਆਹ ਹਾਂਜੀ ਖਾਣੀ ਏ। ਤੈਨੂੰ ਢਾਬੇ ਤੇ ਖਵਾਵਾਂ ਹੁੰਦੇ ਤੇ ਕਹਿੰਦਾ ਪਰਦੇਸੀ ਦਾ ਕਿੰਨਾ
ਉਹੀ ਜਗਰਾਵਾਂ ਕੋਲ ਜਿਹੜੇ ਆਮਣੇ ਸਾਹਮਣੇ ਨੇ।
ਆਹ ਜਗਰਾਵਾਂ। ਆਪਾਂ ਤੁਹਾਨੂੰ ਉੱਥੇ ਪਹੁੰਚ ਕੇ ਬਣਾਵਾਂਗੇ ਆਪਣੇ ਮੰਡੀ ਦੀ ਵੀਡੀਓ, ਕਿੱਦਾਂ ਕੀ ਕੀ ਰੇਟ ਲੱਗਿਆ, ਕਿੰਦਾ ਕਿੰਨਾ ਲੱਗਿਆ, ਕਿਹਦਾ ਕਿਵੇਂ ਲੱਗਿਆ, ਉਹਦੇ ਬਾਰੇ ਆਪਾਂ ਤੁਹਾਨੂੰ ਜਗਰਾਵਾਂ ਮੰਡੀ 'ਚ ਦੱਸਾਂਗੇ ਜਾ ਕੇ ਅੱਜ ਦਾ ਕੀ ਰੇਟ ਆ। ਤੇ ਅਸੀਂ ਪਹੁੰਚਾਂਗੇ ਗਿਆਰਾਂ ਬਾਰਾਂ ਵਜੇ ਤਕਰੀਬਨ ਪਹੁੰਚਾਂਗੇ ਤੇ ਲੈ ਕੇ ਚੱਲਦੇ ਤੁਹਾਨੂੰ ਜਗਰਾਵਾਂ, ਉੱਥੋਂ ਦੇ ਦਰਸ਼ਨ ਕਰਾਵਾਂਗੇ। ਪਹੁੰਚ ਗਏ ਆਪਾਂ ਜਗਰਾਵਾਂ ਮੰਡੀ 'ਚ, ਸਾਹਮਣੇ ਲੈ ਕੇ ਦਿੱਤੀ ਆ। ਤੇ ਗੋਰੀ ਆਪਣਾ ਕਿੰਨਾ ਟਾਈਮ ਲੱਗ ਗਿਆ ਮੰਡੀ?
ਆਉਣ ਤੇ
ਹਾਂ,
ਤਿੰਨ ਚਾਰ ਘੰਟੇ ਲੱਗ ਗਏ, ਤਿੰਨ ਘੰਟੇ, ਚਾਰ ਘੰਟੇ
ਚਾਰ ਚਾਰ ਘੰਟੇ ਲੱਗਦੇ ਪੂਰੇ। ਤੇ ਹੁਣ ਜਾਣ ਤੇ ਕਿੰਨੇ ਲੱਗਣਗੇ?
ਜਾਣ ਤੇ ਘੰਟਾ ਕਾੜ ਕਰ ਲੈ।
ਜਾਣ ਤੇ ਆਪਾਂ ਲੱਗੂਗਾ ਇੱਕ ਘੰਟਾ। ਤੇ ਆਪਾਂ ਹੁਣ ਮੂੰਗੀ ਲਾਉਣੀ ਆ ਥੱਲੇ ਤੇ ਤੁਹਾਨੂੰ ਦਿਖਾਉਂਦੇ ਆ ਕੀ ਰੇਟ ਵਿੱਚ ਲੱਗੂਗਾ। ਸ਼ਾਮ ਤੱਕ ਤੁਹਾਨੂੰ ਪੂਰਾ ਆਪਾਂ ਡਿਟੇਲ ਦਿਆਂਗੇ ਅੱਜ ਦਾ ਰੇਟ ਕੀ ਆ ਤੇ ਕੀ ਆਪਣਾ ਲੱਗਦਾ। ਬੋਲੀ ਲੱਗਦੀ ਹੁੰਦੀ ਹੈ ਜੀ ਇੱਥੇ। ਟਿਮਰੀ ਰੀ ਆਏ ਨੇ, ਇਹ ਗੱਲ ਕਰ। ਸਤਿ ਸ਼੍ਰੀ ਅਕਾਲ ਬੁਲਾ ਪਹਿਲਾਂ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਹਾਂ, ਬੰਦਾ ਪਹੁੰਚਿਆ ਜੀ ਆਪਣਾ। ਤੂੰ ਕਿਵੇਂ ਆਇਆ ਨਾਲ?
ਮੈਂ ਵੈਸੇ ਹੀ।
ਇੱਧਰ ਮੂੰਹ ਕਰਕੇ ਦੱਸ ਕਿੱਦਾਂ ਵੈਸੇ ਕਿਵੇਂ? ਗਰਮੀ ਕਰਕੇ ਪਏ ਘਰੇ ਏਸੀ 'ਚ ਰਹਿੰਦਾ, ਨਜ਼ਾਰੇ ਲੈਂਦਾ।
ਉਹ ਨਹੀਂ ਆ, ਛੁੱਟੀ ਵਧੀਆ ਵੱਜ ਗਈ ਹੈ, ਛੁੱਟੀ ਵਧੀਆ ਵੱਜ ਗਈ ਹੈ।
ਹੈਂ, ਛੁੱਟੀ ਵੱਜ ਗਈ। ਅੱਛਾ, ਸਕੂਲ ਤੋਂ ਡਰਦਾ ਹੈ ਇਹ। ਅੱਛਾ, ਇਸ ਕਰਕੇ ਜਗਰਾਵਾਂ ਜਗਰਾਵਾਂ ਮੰਡੀ 'ਚ ਆਇਆ।
ਹਾਂ।
ਮੇਰੇ ਨਾਲ ਪਤਾ ਲੱਗ ਜੂ ਗਾਂਹ ਮੂੰਗੀ ਬੀਜੀ ਤਾਂ ਹੋਰ ਲੈ ਕੇ ਆਵਾਂਗੇ।
ਹਾਂ।
ਅੱਛਾ, ਛੁੱਟੀ ਮਾਰੀ ਆ ਫਿਰ ਬੜਾ ਖੁਸ਼ ਸੀ ਯਾਰ, ਛੁੱਟੀ ਮਾਰੀ ਸਕੂਲੋਂ। ਕਿੰਨੀ ਖੁਸ਼ੀ ਹੈ ਤੈਨੂੰ? ਹੈ ਕਿੰਨੀ ਖੁਸ਼ੀ ਹੈ ਛੁੱਟੀ ਮਾਰੀ ਸਕੂਲ ਦੀ?
ਬਹੁਤ ਹੀ ਵਾਧੂ।
ਕਿੰਨੀ? ਬਹੁਤ ਜ਼ਿਆਦਾ ਖੁਸ਼ੀ ਹੈ। ਪਹੁੰਚ ਗਏ ਜੀ ਆਪਾਂ ਦਾਣਾ ਮੰਡੀ 'ਚ ਜਗਰਾਵਾਂ ਤੇ ਸਾਹਮਣੇ ਮੂੰਗੀ ਤੇ ਮ- ਇਹ ਚੀਜ਼ਾਂ ਦੇ ਜ਼ਿਆਦਾ ਇੱਥੇ ਵਿਕਰੀ ਹੈਗੀ ਆ ਜੀ, ਮੱਕੀ ਦੀ, ਮੂੰਗੀ ਦੀ ਤੇ ਸਰੋਂ ਵੀ ਆਈ ਆ ਸਾਹਮਣੇ ਕਿਤੇ ਕਿਤੇ। ਤੇ ਅੱਜ ਦਾ ਰੇਟ ਦਾ ਪਤਾ ਲੱਗੂਗਾ ਸ਼ਾਮ ਨੂੰ, ਤੁਹਾਨੂੰ ਦੱਸਾਂ ਕੀ ਚੱਲ ਚੱਲ ਰਿਹਾ ਰੇਟ। ਆਪਣੀ ਤੱਕ ਤਾਂ ਤਕਰੀਬਨ ਸੁੱਕੀ ਆ ਮੱਕੀ ਤੇ ਮੂੰਗੀ ਦਾ। ਮ, ਇੱਥੇ ਆਉਣ ਕੇ ਇੱਥੇ ਚੌਵੀ ਘੰਟੇ ਚੱਲੀ ਰਹਿੰਦੀ, ਇਹਦਾ ਰੇਟ ਲੱਗੂਗਾ ਹੀ ਨਾ। ਇਹਦੇ ਖਰਾਬੀ ਪਰ ਮਾੜੀ ਮੋਟੀ ਹੈਗੀ ਆ। ਆ ਸਾਹਮਣੇ ਮੂੰਗੀ ਮੂੰਗੀ ਆ ਤੇ ਆਪਣੀ ਗਈ ਜੀ ਗੱਡੀ ਆ ਉਹ ਸਾਹਮਣੇ। ਤੈਨੂੰ ਕਿਵੇਂ ਲੱਗਾ ਇੱਥੇ ਮੂੰਗੀ ਵੀ ਇਹ ਜਗਰਾਵਾਂ ਦੇ ਮੰਡੀ ਦਾ ਵੀ ਵਧੀਆ ਮਾਹੌਲ ਮੂਲ ਵੇਖਣ ਨੂੰ ਇੱਥੇ?
ਵੇਖਣ ਬਹੁਤ ਵਧੀਆ ਹੈ।
ਤੇ ਹੋਰ ਜਿਵੇਂ ਜਿੱਦਾਂ ਹੁਣ ਲੁਧਿਆਣਾ ਵਗੈਰਾ ਹੋ ਗਿਆ, ਉੱਥੇ ਕਿਉਂ ਨੀ ਲੋਕ ਲੈ ਕੇ ਜਾਂਦੇ ਕਿ ਉੱਥੇ ਨਹੀਂ ਵਿਕਦੀ ਵਿਕਦੀ ਹੋਣੀ?
ਇਹ ਫਿਰ ਇੱਥੋਂ ਦੀ ਡਿਮਾਂਡ ਜ਼ਿਆਦਾ ਹੈ।
ਇੱਥੇ ਡਿਮਾਂਡ ਫਿਰ ਇਵੇਂ ਆ ਇੱਥੇ। ਨਾਲੇ ਇਹ ਚੋਂ ਵੀ ਇਹ ਨਾ ਸਾਲ ਹੀ ਪੂਰਾ ਹੀ ਚੱਲਦੀ ਮੰਡੀ, ਇਹ ਨਹੀਂਗਾ ਵੀ ਇਹ ਬੰਦ ਹੋਵੇਗੀ। ਜਾਂ ਆਪਣੇ ਮੰਡੀ ਨੇੜੇ ਤੇੜੇ ਬੰਦ ਹੋ ਜਾਂਦੀ ਨਾ, ਇਹਨੇ ਪੂਰਾ ਸਾਲ ਹੀ ਚੱਲਣਾ।
ਇਹ ਚੱਲਣਾ ਹੀ ਰਹਿਣਾ।
ਜੀ। ਆਪਾਂ ਪਤਾ ਅੱਜ ਲੱਗੂਗਾ ਜੀ ਕੀ ਆਪਣੀ ਕਿੱਲੇ ਦੀ ਔਸਤ ਆਈ ਆ। ਤਕਰੀਬਨ ਆਪਾਂ ਕੁਆਂਟਲ ਕੋ ਘਰੇ ਰੱਖਾਂਗੇ ਕਿੱਲੇ ਦੇ ਵਿੱਚੋਂ। ਤੇ ਤੋਂ ਹਾਂ, ਇਹ ਫੁੱਲਾਂ ਥੋੜਾ ਇਦਾਂ ਦੀ ਨਹੀਂ ਹੁੰਦੀ, ਫੁੱਲਾਂ ਦੀ ਦੂਜੀ ਹੁੰਦੀ ਆ, ਉਹ ਛੋਟੀ ਛੋਟੀ ਹੁੰਦੀ ਏ।
ਮੱਕੀ ਫੁੱਲਾਂ ਦੀ ਫੁੱਲਾਂ ਵਾਲੀ ਚੌੜੀ ਮੱਕੀ।
ਇਹ ਤਾਂ ਆਮ ਮੱਕੀ ਆ ਜਿਹੜੀ, ਇਹ ਮਤਲਬ ਉੱਤੋਂ ਹੀ ਪਲਟਣਗੇ ਵੇ ਖਰੇ ਗੱਟਿਆ ਹਣੇ। ਹੂੰ ਹੂੰ ਹੋਰ ਕੀ ਮਰੇ ਭੈਣੋ ਜੀ, ਗੱਟੇ ਗਿਣੀਆਂ।
ਉਹ ਯਾਰ ਆਲੂ ਯਾਰ ਕੋਲ
ਤੇ ਲਿਆ ਦੂਜਾ ਗੱਟਾ ਚਕਵਾ ਕੇ
ਮਿਲਿਆ ਕਿ ਨਹੀਂ?
ਲਾ ਦੇ।
ਉਧਰ ਐਵੇਂ ਕੀਤਾ, ਉਹ ਐਵੇਂ ਨਾ ਸਰ।
ਗੋਰਿਆ ਤੁਸੀਂ ਕਿਉਂ ਲੱਗੇ? ਤੁਸੀਂ ਕਿਉਂ ਲੱਗੇ ਜੇ? ਰੁਕ ਜਾ, ਇਹ ਨਾ ਪਲਟੀ, ਅਜੇ ਨਾ ਪਲਟੀ। ਕਿਉਂ ਲੱਗੇ ਤੁਸੀਂ?
ਯਾਰ ਇੱਥੇ ਬੰਦੇ ਕੰਮ ਨਹੀਂ ਕਰਦੇ, ਬੰਦੇ ਦਿਲ ਛੱਡੀ ਨੂੰ ਜਗਰਾਵਾਂ ਮੰਡੀ
ਥੱਕ ਗਏ? ਆਪਣੇ ਰੋਟੀਆਂ ਬਣਾ ਦੇ ਪਿਆ। ਅਜੇ ਨਾ ਪਲਟੀ ਨਿਮਿਆ, ਰੁਕ ਜਾ। ਅੱਜ ਪੱਖਾ ਲੱਗ ਰਿਹਾ ਆਪਣੀ ਮੂੰਗੀ ਨੂੰ। ਹੈਂ?
ਕੋਲੇ ਕੰਮ ਚਲਾਈ ਖੜਾ।
ਇਹ ਫਿਰ ਛਨਾਈ ਤੁਸੀਂ ਲਾਓ ਪੱਖੇ ਦੀ।
ਇਹ ਉਂਝ ਕਹਿੰਦੇ ਜਗਰਾਵਾਂ ਮੰਡੀ ਬਹੁਤ ਚੰਗੀ ਚੱਲਦੀ ਏ, ਮੂੰਗੀ ਤਾਂ ਬਹੁਤ ਵਧੀਆ ਹੈ।
ਆ ਮਾਲ ਵੇਖ ਕਿੰਨਾ, ਮਾਲ ਵੇਖ ਕਿੱਡਾ ਵਧੀਆ। ਹੈਂ,
ਕਹਿੰਦੇ ਜਗਰਾਵਾਂ ਮੰਡੀ ਬਹੁਤ ਚੰਗੀ ਚੱਲਦੀ ਏ, ਪਰ ਇੱਥੇ ਬੰਦੇ ਦਿਲ ਛੱਡੀ ਪਏ ਨੇ।
ਹਾਂ ਥੱਕੇ ਪੈਣਾ
ਇਹ ਮੰਡੀ ਫੇਲ ਹੋ ਜਾਂਦੀ ਕਿਹੜੇ ਦਿਨ।
ਨਹੀਂ, ਫੇਲ ਨਹੀਂ ਹੁੰਦੀ, ਇਹ ਨਹੀਂ ਹੁੰਦੀ, ਫੇਲ ਤਾਂ ਨਹੀਂ ਹੁੰਦੀ ਮੰਡੀ, ਸਾਰੀ ਜ਼ਿੰਦਗੀ ਨਹੀਂ ਹੋ ਸਕਦੀ।
ਨਹੀਂ, ਬੰਦੇ ਕੰਮ ਨਹੀਂ ਕਰਦੇ ਨਾ।
ਇਹਨਾਂ ਦਾ ਹੈਗਾ ਨਜ਼ਾਰਾ, ਤੁਸੀਂ ਲੱਗੇ ਜੇ ਤਾਂ।
ਇਹ ਤਾਂ ਪੱਖੇ ਤੇ ਹੋਣ ਦੇ ਪੱਖੇ
ਹਾਂ ਐ ਗੋਰੀ, ਇਹਨਾਂ ਦਾ ਹੈਗਾ ਨਜ਼ਾਰਾ। ਉਹ ਹੋ ਮਾੜਾ ਜਿਹਾ, ਇਹਨਾਂ ਦਾ ਹੈਗਾ ਨਜ਼ਾਰਾ।
ਇਹ ਉਹਨਾਂ ਇਹਨੂੰ ਹਲਵਾ ਛਾਉਣ ਕਰ ਜਾਈਏ ਆਰਾਮ।
ਹਾਂ ਮੂੰਗੀ ਨਾ ਨਾ ਹੱਟ ਵਿੱਚ ਆਖ ਮਾੜਾ ਜਿਹਾ ਖੜ ਨਾ ਭਾਵੇਂ ਨਿੰਮਿਆ ਏ, ਉਹ ਹਾਰੇ ਪਾਸੇ ਨਿਕਲੀ ਜਾਂਦੀ ਹੋਵੇ। ਉਹ ਵੇਖ ਵਿੱਚ ਖਲਾਰੀ ਖੁਲੀ ਫਿਰੇ ਨੇ।
ਹੁਣ ਖੜ ਜਾ।
ਆਹ ਲਈ ਬੱਸ ਹੋਈ ਵੀ ਤੁਹਾਡੇ ਕੋਲ ਨਿਕਲ ਰਹੇ ਨੇ, ਤੁਹਾਡੇ ਕੋਲੋਂ ਆਏ
ਨਹੀਂ ਨਾ ਖਿਲਾਰੀ ਇਹ ਨਾ ਆਦਮੀ ਦੇ ਇਹਨਾਂ ਨੇ ਮੈਂ ਤਾਂ ਤਾਂ ਭੱਜ ਗਏ ਨੇ ਥੱਲੇ ਲੜ ਕੇ।
ਕਿੰਨੇ ਇਹਨਾਂ ਦੇ ਬੰਦੇ ਨੇ? ਆਹ ਉਹ ਜਾ ਲਾਂ ਦੇਖ ਥੱਲੇ ਨੂੰ ਤੱਕ ਮਾੜਾ ਮਾਂਜੇ ਨਾਲ ਆਖੀ।
ਗੱਟਾ ਫਾਰ ਗਏ।
ਮੈਂ ਧੱਕੀ ਮਾੜਾ ਜਿਹਾ ਲਾਵੀਂ ਥੱਲੇ ਚੜ ਗਿਆ।
ਹੁਣ ਹਣੀਚਾ ਕੋਈ ਨਹੀਂ ਦੁਬਾਰਾ।
ਥੱਲੇ ਲਾਹ ਮੜਾ ਆਵਾਂ ਜਾ।
ਥੱਕਿਆ ਪਿਆ ਨਾ,
ਵੇਲ ਛੱਡੀ ਵੇ।
ਛੱਡਦਾ ਹੀ ਨਹੀਂ ਪਿਆ ਬੀਜਾਂ ਤੇ। ਉਧਰ ਮਾਂਜਾ ਲਾ ਦਿੰਦਾ ਗੇੜੇ ਨਾਲ। ਇੱਕ ਵਾਰੀ ਵਿਹਲਾ ਕਰਾ ਲਿਆ, ਉਹ ਲੜਿਆ ਹੀ ਹੁਣ ਹਣਾ। ਕਿੰਦੇ ਲੜਾਈ ਪਾਈ ਸੀ? ਕੀ ਆਖ ਗਿਆ?
ਉਹ ਚੰਗੀ ਤਰ੍ਹਾਂ ਮਾਰ।
ਕੌਣ ਹੈ?
ਜੱਸਾ।
ਕਿਹੜੇ ਪਿੰਡ ਦਾ?
ਉਹ ਕਹਿੰਦਾ ਜੱਸਾ।
ਉਹਨਾਂ ਚਾਹ ਜਿਹਦਾ ਪਿਆ ਉਹ
ਬਈ ਚਾਹ ਦਾ ਪਿਆ ਦਾ ਨਿਕਲ ਗਿਆ। ਚੱਲ ਕਹਿੰਦਾ ਸਾਡੇ ਤੋਂ ਨਹੀਂ ਬਣਨੀ ਤਾਂ ਖੱਡ ਵਿੱਚ ਨਾ।
ਕੀ ਆਂਦਾ? ਬਾਕੀ ਮੰਡੀ ਪੂਰੀ ਭਰੀ ਹੋਈ ਆ, ਪੂਰਾ ਮਾਲ ਆ ਰਿਹਾ ਮੰਡੀ ਦੇ ਵਿੱਚ, ਮੱਕੀ ਮੁੱਕੀ ਸਭ ਕੁਝ, ਤਕਰੀਬਨ ਬਹੁਤ ਜ਼ਿਆਦਾ ਮਾਲ ਆ ਰਿਹਾ। ਪੂਰਾ ਮੰਡੀ 'ਚ ਭਰੀ ਪਈ ਆ ਮਾਲ ਨਾਲ, ਮੱਕੀ ਵਗੈਰਾ, ਮੂੰਗੀ, ਹੋਰ ਵੀ ਵੈਰਾਈਟੀਆਂ ਬਹੁਤ, ਸਰੋਂ ਸਰੋਂ ਵੀ। ਬਾਕੀ ਬੰਦੇ ਥੱਕ ਚੁੱਕੇ ਆ ਇੱਥੋਂ ਦੇ। ਆਵੇ ਮੱਕੀ ਕਿੱਡੀ ਵਧੀਆ ਮੂੰਗੀ, ਨਿਆਰਾ ਨਹੀਂ ਨਾ ਮੋਟੀ ਮੂੰਗੀ।
ਅੱਗੇ ਨਹੀਂ ਆ ਰਿਹਾ, ਛੋਟਾ ਟੋਟਾ ਕੋਈ ਨਹੀਂ ਗਾ।
ਅਸੀਂ ਨਾ ਵੇਲੇ ਨੂੰ ਘਰੇ ਪੱਖਾ ਲਾਇਆ ਈ, ਨਾ ਨਿਸ਼ਾਨਿਆ ਹੀ, ਇਵੇਂ ਹੀ ਹੈ ਮੂੰਗੀ ਨਾ ਸਾਡਾ।
ਇਹ ਬੰਦੇ ਆਂਦੇ ਖਾਂਦੇ ਕੀ ਜੇ? ਆਹੀ ਰੋਟੀਆਂ ਖਾਵੀ ਦਾ।
ਕੀ ਆਂਦੇ ਨੇ?
ਆਂਦੇ ਖਾਂਦੇ ਕੀ ਜੇ? ਆਹੀ ਰੋਟ ਨਹੀਂ ਆਂਦੇ, ਤੁਹਾਡੇ ਗੱਟੇ ਬਹੁਤ ਚੱਕਦੇ ਜੀ।
ਬੋਲਦੇ ਜ਼ਿਆਦਾ ਜੇ। ਅੱਛਾ,
ਲੜ ਕੇ ਸਾਡੇ ਨਾਲ ਗਏ ਚਲੇ ਥੱਲੇ।
ਬਾਕੀ ਜੀ ਇੱਥੇ ਹੈਗੀ ਆ ਪਚਵੰਜਾ ਨੰਬਰ ਦੁਕਾਨ ਆ, ਆਪਾਂ ਉਸ ਦੁਕਾਨ ਤੇ ਆਏ ਆ ਜਗਰਾਵਾਂ ਦੇ ਵਿੱਚ। ਤੇ ਪਿਛਲੇ ਜਦੋਂ ਪਿਛਲੇ ਸਾਲ ਵੇਚ ਕੇ ਗਏ ਸੀ, ਉਹ ਆਪਾਂ ਪਿੱਛੇ ਤੋਂ ਵੇਚ ਕੇ ਗਏ ਸੀ, ਉਹ ਖਰ ਕਿਹੜਾ ਨੰਬਰ ਇਹ ਦੁਕਾਨ। ਬਾਕੀ ਆਪਣਾ ਇਹਨਾਂ ਦਾ ਬੰਦੇ ਦਾ ਪਹਿਲੀ ਵਾਰ ਵਾਹ ਪਿਆ, ਬਸ ਪਤਾ ਲੱਗੂਗਾ ਜੀ ਕਿਵੇਂ ਆ ਕਦੋਂ। ਅੱਜ ਕਹਿੰਦਾ ਤਾਂ ਉਹ ਵਪਾਰੀ ਆਊਗਾ, ਨਹੀਂ ਤਾਂ ਫਿਰ ਆਪਾਂ ਗੱਟੇ ਭਰਾ ਕੇ ਇੱਥੇ ਰੱਖ ਦੇਣੇ ਆ। ਤੇ ਕੱਲ ਜਾਂ ਕੱਲ ਤੱਕ ਜਾਂ ਪਰਸੋਂ ਨੂੰ ਫਿਰ ਆਪੇ ਆਪਾਂ ਨੂੰ ਫੋਨ ਕਰਨਗੇ ਤੇ ਤੇ ਰੇਟ ਜਿਹੜਾ ਵੀ ਲੱਗਦਾ ਆਪਾਂ ਨੂੰ ਦੱਸ ਦੇਣਗੇ ਫੋਨ ਤੇ ਵੀ ਆਹ ਰੇਟ ਲੱਗੂਗਾ। ਤੁਹਾਡੇ ਕਿੰਨੇ ਗੱਟੇ ਰਹਿ ਗਏ ਥੱਲੇ?
ਦਾ ਹੈ।
ਉਹ ਉਹਨਾਂ ਕਰੇ ਪਾਵੀਂ ਆ ਬੂਝ ਵਾ ਇੱਕ ਪਾ ਲਈ, ਇੱਕ ਗੱਟਾ ਲੈ ਲਈਏ
ਨਹੀਂ ਅਸਲੇ ਬਦਲਾ ਕੇ
ਤੇ ਹੁਣ ਲੱਗੇਗਾ ਪਤਾ ਕਿਹੜਾ। ਆਪਾਂ ਵੇਖ ਲੈਣਾ, ਆਪਾਂ ਨਾ ਵੇਖ ਲੈਨੇ, ਨਾ ਵੇਖ ਲੈਨੇ ਕਿਹੜਾ ਕਿਹੜਾ ਹੈ।
ਬੋਰਾ ਖੋਲ ਓਏ।
ਮੰਡੇ ਕਰ ਲਿਆ ਜੀ ਆਪਣਾ, ਆਪਣੇ ਬੰਦੇ ਕੰਮ ਕਰ ਰਿਹਾ ਜ਼ੋਰ ਮਾਰ ਮਾਰ ਕੇ। ਧੂੜ ਵੀ ਬਹੁਤ ਉੱਡ ਰਹੀ ਆ। ਨਿੰਮੀ ਦਾ ਲੱਗ ਗਿਆ ਜੀ ਦੋ ਕੁਆਂਟਲ। ਕਿੰਨੀ ਬਣੀ ਆ ਨਿੰਮੀ ਦੀ? ਹੈ ਇੱਕ ਕੁਆਂਟਲ ਤੇ ਪਝੱਤਰ ਕਿਲੋ।
ਦੋ ਹਜ਼ਾਰ ਕੁਆਂਟਲ। ਹਾਂ।
ਹੁਣ ਆਪਣਾ ਪਤਾ ਲੱਗੂਗਾ ਕਿੰਨੀ ਹੁੰਦੀ ਹੈ। ਬਾਕੀ ਇੱਕ ਬੰਦੇ ਦੀ ਇੱਧਰ ਪਈ ਆ, ਉਹਦਾ ਹੀ ਪਤਾ ਲੱਗ ਜੂਗਾ। ਹਾਂ, ਕਿੱਥੇ ਗਿਆ ਰਾਂ ਅਜੀ ਕਹ ਰਹਿੰਦੀ ਨੂੰ ਬੇਲੀਆ।
ਐ ਗੋਰੀ ਉਹਨੂੰ ਪੁੱਛ, ਹਜੇ ਵੀ ਕੋਈ ਕਸਰ ਰਹਿੰਦੀ ਏ?
ਕੀ ਕਹਿੰਦਾ?
ਉਹ ਝਾੜੂ ਵੀ ਫਿਰ ਲੈ ਆਂਦਾ ਸੀ। ਹੂੰ।
ਹੂੰ, ਤਾਂ ਵੀ ਬਸ ਕਰਾਉਣਾ।
ਉਹਨੂੰ ਆਹੀ ਕੋਈ ਗੁਰੂਆ। ਕਿੰਨੀ ਹੋ ਗਈ? ਦੋ ਕੁਆਂਟਲ।
ਦੋ ਕੁਆਟਰ ਅੰਦਰ।
ਕਿੰਨੀ ਹੋਈ ਇਹਦੀ? ਇਹਦੀ ਕਿੰਨੀ ਹੋਈ ਆ? ਜਾਂ ਉਹ ਸੈਂਪਲਾਂ ਦੇ ਵਿੱਚ ਰਲਾ ਲਈ ਹੋਣਾ, ਪੂਰੀ ਹੋ ਜਾਣੀ ਹੈ।
ਕੁਆਟਰ ਹੋ ਗਈ ਪੂਰੀ।
ਹਾਂ
ਕਬੂਤਰ ਖਾ ਗਏ ਦੋ ਦੋ ਕਿਲੋ।
ਹਾਂ, ਕਿਵੇਂ ਕਿੱਲੇ ਚ ਕੁਆਂਟਲ ਨਿਕਲੀ ਜਾਂਦੀ ਸਵੇ ਕਿੱਲੇ ਚੋਂ ਕਿੰਨੀ ਕੱਢ ਰੱਖੀ?
ਨਹੀਂ ਰੱਖੀ ਕਰੇ। ਵੀਹ ਕਿਲੋ।
ਵੀਹ ਕਿਲੋ ਨਾਲ ਕਿਹੜਾ ਤਾਂ ਮਾਰੋ ਮਾਰ ਕਰ ਲਈ। ਮੈਂ ਵੀਹ ਕਿਲੋ ਰੱਖੀ ਆਦਾ, ਮੈਂ ਵੀਹ ਕਿਲੋ ਦਾ ਡੇਢ ਕੁਆਂਟਲ ਨਿਕਲੀ।
ਆ ਪਕੜੀ ਯਾਰ।
ਮੇਰੀ ਵੀ ਇਵੇਂ ਨਿਕਲੀ ਜਦੋਂ ਮੈਂ ਪਹਿਲੇ ਸਿਰ ਲਿਆ ਨਾ, ਚਾਰ ਕੁਆਂਟਲ ਨਿਕਲੀ ਦੋ ਕਿੱਲਿਆਂ ਚੋਂ।
ਤੇ ਜਿੰਨੇ ਜੀ ਨੇ ਖਾ ਦਸਾਂ ਦਿਨ।
ਹਾਂ, ਜਦੋਂ ਮੈਂ ਪਹਿਲੀ ਵਾਰ ਬਿਜਾਈ ਕੀਤੀ ਨਾ, ਪਹਿਲੀ ਵਾਰ ਮੈਂ ਲ- ਮੇਰੀ ਨਿਕਲੀ ਉਦੋਂ ਚਾਰ ਕੁਆਂਟਲ ਦੋ ਕਿੱਲਿਆਂ ਚੋਂ, ਐਤਕੀ ਨਿਕਲੀ ਦਸ ਹੈ, ਅਗਾਂਹ ਮੈਂ ਪੰਦਰਾਂ ਕੱਢਣੀ ਹੈ। ਠੀਕ ਹੈ ਗੋਰਿਆ, ਮਿਹਨਤ ਪੂਰੀ ਕਰ ਦੇਣੀ ਰੱਜ ਕੇ। ਇਹ ਤੈਨੂੰ ਵੀਹ ਦੱਸਾਂ ਮੈਂ ਕਿਹੜਾ ਲਿਆਉਣਾ ਈ।
ਤੈਨੂੰ ਦੱਸੀ ਨਾ।
ਬਾਕੀ ਕਿਸੇ ਕਿਸੇ ਬੰਦੇ ਕੋਲ ਗੱਲ ਨਹੀਂ ਕਰਨੀ, ਠੀਕ ਹੈ?
ਪੁੱਛੇ ਜੋ ਵੀ ਪੁੱਛੇ ਵੀ ਅੜਬ ਤੇ ਤਾਂ ਕਰਨੇ ਪਈ।
ਨਹੀਂ ਪਰ ਇੱਕ ਤਾਂ ਇੱਥੇ ਮੱਖਾ ਬੜਾ, ਪਤਾ ਨੀ ਕਿੱਥੋਂ ਕਿੱਥੋਂ ਮੱਖੀਆਂ ਆਈਆਂ, ਕਿੱਥੋਂ ਆ ਰਹੀ ਇੰਨੀ ਮੱਖੀ? ਐ ਗੋਰੀ, ਕਿੱਥੋਂ ਆ ਰਹੀ ਹੈ?
ਆ ਗੰਦਗੀ ਚ ਤਾਂ ਹੀ
ਗੰਦਗੀ ਹੈ ਤਾਂ ਕਰਕੇ।
ਸਮਝ।
ਬਾਕੀ ਉਹ ਪਿੱਛੇ ਡਰਾਈਵਰ ਸਾਹਿਬ ਬੈਠੇ ਨੇ, ਇਹਨਾਂ ਦੀ ਆਪਣੀ ਗੱਡੀ ਆ। ਰੇਟ ਬਿਲਕੁਲ ਜਾਇਜ਼ ਨਾ, ਮੱਖੀਆਂ ਨਹੀਂ ਬੋਲਣ ਦਿੰਦੀਆਂ। ਰੇ- ਅਹ ਰੇਟ ਬਿਲਕੁਲ ਜਾਇਜ਼ ਏ ਤੇ ਕਿਸੇ ਵੀਰ ਨੇ ਲਿਆਉਣੀ ਤਾਂ ਆਪਣੇ ਨਾਲ ਫਰਕ ਕਰੇ।
ਯਾਰ ਮੱਖੀਆਂ ਚਾਹੀਦਾ ਬੰਦਾ ਦੱਸ ਸਕਦਾ।
ਇੱਥੇ ਲੋਕਲ ਆਪਣੇ ਏਰੀਏ 'ਚ ਦੀਪ ਸਿੰਘ ਕੋਲ ਹੋ ਗਿਆ ਜੀ, ਜਿੱਦਾਂ ਵੀ ਗੁਰੂ ਸਾਹਿਬ ਇਲਾਕੇ ਦੇ ਵਿੱਚ ਜਲਾਲਾਬਾਦ ਤੱਕ ਵੀ ਲੈ ਲਿਆ ਹੋਣੀ। ਤੇ ਬਾਕੀ ਵਜਨ ਲਿਆ ਸਕਦੇ ਆ ਜੀ ਪੰਦਰਾਂ ਕੁਆਂਟਲ ਦੇ ਆਸ-ਪਾਸ, ਜ਼ਿਆਦਾ ਨਹੀਂ। ਇਹਨਾਂ ਦਾ ਕੋਈ ਆ ਹੀ ਜਾਏਗਾ।
ਹਾਂ,
ਹਾਂ, ਇਹ ਹੋ ਗਿਆ ਤੇਰਾਂ ਦਾ ਹੋ ਗਿਆ ਆਪਣਾ, ਤੇਰਾਂ ਹੋ ਗਿਆ ਨਾ, ਤੇਰਾਂ ਕਿੰਨਾ? ਦੋ ਕੁਆਂਟਲ, ਇੱਕ ਕੁਆਂਟਲ ਨਿਕਲਿਆ, ਦੋ ਕਿਲੋ ਘੱਟ ਹੈ ਆਪਣਾ ਹੋਣਾ, ਅੱਠ ਕੋ ਆਪਣਾ ਹੋ ਜਾਣਾ।
ਕਾਂਟਰ ਇਹ ਅੱਛੀਆਂ ਠੋਕ ਗਿਆ ਭਾਵੇਂ ਕੌਣ ਅੱਧਾ ਕਾਊਂਟਰ।
ਹਾਂ, ਮੈਂ ਫਿਰ ਬਾਬਾ ਇਹਨਾਂ ਨੇ ਇਹਨਾਂ ਨੇ ਛੇ ਹੋਣਾ ਗੈਲ ਛਡਾ ਲਈਏ, ਬਾਕੀ ਦੇ ਮੈਨੂੰ ਠੁਕਣੇ ਨੇ।
ਕਿਰਾਏ ਦੀ ਟੈਨਸ਼ਨ ਨਹੀਂ ਕਰੋ, ਨਾਲੇ ਕੇਲੇ ਖਵਾਦਾ ਡਰਾਈਵਰ ਆਪਣਾ। ਨਾਲੇ ਡਰਾਈਵਰ ਬਾਕੀ ਮਾਂ ਤਾਂ ਕੇਲੇ ਦੇ ਕਰ ਦਿੰਦਾ ਡਰਾਈਵਰ ਕੇਲਿਆਂ ਨਾਲ।
ਕਿੰਨੇ ਨਾਲ? ਆ, ਇੱਕ
ਫੁੱਟ ਫੁੱਟ ਦੇ ਕੇਲੇ ਖਵਾਉਂਦਾ ਹੈ।
ਕਿੰਨੇ ਕਿੰਨੇ ਕਿੰਨੇ?
ਫੁੱਟ ਫੁੱਟ ਤੇ।
ਹੋਰ ਰੋਟੀ ਕੌਣ ਖਾਵੇਗਾ?
ਰੋਟੀ ਬਿੱਟੂ ਖਵਾਵੇ ਤਾਂ ਗੋਬਿੰਦਗੜੀਆ।
ਅੱਧੇ ਪੈਸੇ ਮੈਂ ਭਰ ਦਾਂਗਾ, ਅੱਧੇ ਤੁਸੀਂ ਭਰ ਦਿਆ ਜੇ।
ਆਦਾ ਸ਼ਿੰਗਾਰੇ ਭਰਿਆ ਤਲਾਬ ਸਿੰਘ ਦਾ।
ਹਾਂ, ਖਾਣੀਆਂ ਤਾਂ ਅਸੀਂ ਨੇ, ਤੁਹਾਡਾ ਤਾਂ ਜ਼ਮਾਨਾ ਹੀ ਰੋਟੀਆਂ ਦਾ ਹੈ ਗੋਰੀ, ਖਾਣੀਆਂ ਤਾਂ ਆਪਾਂ ਹੀ ਨੇ।
ਸ਼ਿੰਗਾਰਾ ਲਾਭ ਸਿੰਘ।
ਆਪ ਨਹੀਂ ਕਰਨੇ
ਹਾਂ, ਨਾਲ ਲੱਗੋ, ਲੱਗ ਜਾ ਨਾਲ ਪਰੌਣੀ ਦਾ।
ਨਹੀਂ, ਅੱਗੇ ਲੱਗੇ ਰੇ, ਬੜਾ ਬਹੁਤ ਚਿਰ ਲਾਇਆ।
ਤੂੰ ਮੂੰਗੀ ਨਾ ਗਵਾਏ, ਇੱਕ ਇੱਕ ਡ- ਦਾਣਾ ਕੀਮਤੀ ਏ ਭਾਈ, ਕਿੰਨੀ ਮਹਿੰਗੀ ਏ।
ਗੁੱਠੇ ਕੋਈ ਆਉਂਦਾ।
ਚੁੱਕ ਚੁੱਕ ਇੱਥੇ ਜੋੜੀ ਆਉਂਦਾ ਆ।
ਮੱਖੀ ਮੱਖੀ ਜਿਹੜੀ ਮੁੱਗੀ ਆ।
ਉਹਨੇ ਦਾਣੇ ਮੂੰਗੀ ਦੇ ਉਹਨੇ ਜਿੰਨੀ ਮੱਖੀ ਏ। ਤੇ ਸੇਵਾ ਕਰਕੇ ਦੇ।
ਔਰ ਕਰੋ ਸੇਵਾ, ਕਰੋ ਸੇਵਾ।
ਉਹ
ਤੇ ਹਾਂ, ਇਹ ਕਿਹੜਾ ਆਪਣੀ ਇੰਨੀ ਮੂੰਗੀ ਹੋਈ ਆ। ਬਾਕੀ ਆਪਣੀ ਕੁਆਂਟਲ ਹੋ ਗਈ ਗੋਰਾ, ਦਸ ਤੇ ਜਾਣੀ ਚਾਹੀਦੀ ਹੈ, ਦਸ ਦੇ ਪਲੱਸ ਨਹੀਂ ਜਾਣੀ, ਨਹੀਂ ਦਸ ਤੇ ਅੱਠ ਕੁ ਰਹਿ ਜਾਣੀ ਹੈ, ਸੱਤ ਨੌ ਦੇ ਅੱਠ ਦੇ ਵਿੱਚ ਰਹਿ ਜਾਣੀ ਆ। ਬਾਬੇ ਨੇ ਦਿਓ ਦਸ ਰੁਪਏ, ਜਲ ਦੀ ਸੇਵਾ ਕੀਤੀ ਬਾਬੇ ਨੇ। ਹੈਗਾ ਕਿਸੇ ਕੋਲ ਖੁੱਲੇ ਖੁੱਲੇ ਹੈਗੇ ਦਸ ਦੇ ਦੇ ਯਾਰ, ਪੁੰਨ ਹੁੰਦਾ।
ਪਿਆ ਹੀ ਕੋਈ ਨਹੀਂ ਆਪਣੇ ਪਾਣੀ ਦੇ। ਬਾਬਾ ਪਾਣੀ ਪਿਆਣਾ ਹੈ।
ਹੋਰ
ਪਿਆ ਹੈ ਪਿਆ ਸਾਨੂੰ ਅਸੀਂ ਪੀਤਾ, ਮੇਰੇ ਤਾਂ ਟੁੱਟੇ ਵੀ ਨਹੀਂ,
ਆ ਪੀਤਾ ਪਾਏਗੇ ਦਸ
ਕੀ ਲੈਣੇ ਪੈਸੇ ਕੀ ਜੀ?
ਮੈਂ ਸੌ ਮੇਰੇ ਕੋਲ
ਦਸ ਰੁਪਏ ਕੇ ਦੇ।
ਮੁੰਗੀ ਮੈਂ ਇਹਦਾ ਫੁੱਲ ਹੀ ਪਾ ਦੇ। ਮੁੰਗੀ ਪਾ ਦੇ ਯਾਰ, ਮੁੰਗੀ ਜਾਂਦਾ ਉਹਨੂੰ ਮਾਰਾ।
ਕਿਵੇਂ ਉਦੋਂ ਜ਼ਿਆਦਾ ਗੁਰਾ ਤੇਰੇ ਕੱਪੜੇ ਖਰਾਬ ਹੋ ਗਏ ਨੇ, ਉਹਨੇ ਤਾਂ ਤੇਰੇ ਮੂੰਗੀ ਨਹੀਂ ਹੋਈ। ਮੈਂ ਵੇਖਾ ਦਸ ਰੁਪਏ ਸ਼ਾਇਦ ਮੇਰੇ ਕੋਲ ਹੋਣਾ ਹੁਣ ਹੈਗਾ ਨਾ ਡਾ ਕੀਮਤੀ ਬਹੁਤ ਹੈ।
ਆਗਾ ਹਾਂ ਦਾ ਯਾਰ।
ਅਗਲੀ ਵਾਰੀ ਆਪਾਂ ਹੀ ਪਾਣੀ ਪਈ।
ਉਹਨਾਂ ਆਪਦੇ ਨਾਲ ਗੁੱਸਾ ਉਹਦੇ ਉਹਦੇ ਤੇਰਾ ਕੱਢ, ਮੂੰਗੀ ਤੇਰਾ ਕੱਢ, ਉਹਦਾ ਆਪਣਾ ਗੁੱਸਾ ਮੂੰਗੀ ਤੇਰਾ ਕੱਢ।
ਆਪ ਆਪ ਯਾਰ ਪਾਣੀ ਤੇ ਪਈ ਗਈ ਆ ਗਏ।
ਦਸ ਰੁਪਏ ਗਲਾਸ ਦੇ।
ਕਿਵੇਂ ਵਧੀਆ ਕੰਮ ਹੈ, ਦਸ ਰੁਪਏ ਗਲਾਸ ਸੇਵਾ, ਨਾਲੇ ਸੇਵਾ ਦੀ ਸੇਵਾ ਤੇ ਨਾਲੇ ਪੁੰਨ।
ਇਹ ਆਪਣੇ ਉੱਤੇ
ਠੀਕ ਹੈ ਕਿ ਨਹੀਂ?
ਨਾਲੇ ਪੈਸੇ।
ਹਾਂ,
ਮੂੰਗੀ ਆਂਦਾ ਕਿਲੋ ਦੇ ਦਿਓ ਬਸ।
ਤਿੰਨ ਡੇਢ ਕੁਆਂਟਲ ਤਾਂ ਹੋ ਗਈ, ਹੌਸਲਾ ਤਾਂ ਗਿਆ ਹੋ।
ਵਾਧੂ।
ਡੇਢ ਡੇਢ ਆਪਾਂ ਹੋਰ ਨਹੀਂ ਛੱਡਦੇ।
ਸਾਡੇ ਵੇਲੇ ਨੇ ਮੂੰਗੀ ਇੰਨੀ ਨਿਕਲੀ, ਕੀ ਕਰਦਾ ਸੀ ਵੇਖੀ ਜਾਵੇ।
ਕਿੰਦੀ
ਅਗਰ ਕਰਪੇ ਕੀ ਇਹਨਾਂ ਪੰਜ ਕਿੱਲੇ ਬੀਜੀਏ ਤੇ ਸਾਰੀ ਵਾਹ ਦੀਏ ਮੂੰਗੀ ਵੇ ਗਹਿਣੇ ਗੰਗਾ ਨਗਰ ਵੇਚਣ, ਵੱਡਾ ਟਰੱਕ ਭਰ ਕੇ ਥੋੜਾ ਭਰ ਕੇ ਲੈ ਗਏ ਨੇ।
ਇਹਨਾਂ ਬੀਜੀ ਏ? ਅੱਛਾ ਅੱਛਾ, ਨਹੀਂ ਜਾਣੀ ਕਿ ਵੀਹ ਨਾ ਬਾਹਰੋਂ ਕਿਤੋਂ ਮੰਗਾਇਆ।
ਵੀ ਬਾਹਰੋਂ ਹੀ ਕੱਢਿਆ ਸੀ ਨਾ ਉੱਥੇ ਬੀਜਿਆ ਵਾਲਾ ਕਿਹਦਾ ਪੱਟ।
ਕੁਝ ਖਾ ਪੀ ਲਿਆ ਜੇ, ਆਪਾਂ ਇੱਥੇ ਵੇਚ ਕੇ ਜਾਣਾ, ਆਪਾਂ ਕਿਹੜਾ ਘਰੇ ਲੈ ਕੇ ਜਾਣਾ।
ਤੇ ਆਇਆ ਸਕੂਲ ਚ ਫੜ ਲੈ, ਇਹਦਾ ਫੜ।
ਉਹ ਥੋੜੀ ਰਹੀ
ਚੱਲ ਹਾਰੇ ਗੋਰਾ ਪੜ ਤੁਸੀਂ ਲਾ ਲੈ ਦੋ ਜਣੇ। ਓਏ ਹਾਰਾ ਪੜ ਤੁਸੀਂ ਲਾ ਲੈ ਦੋ ਜਣੇ।
ਸਾਰਾ ਪੱਟ ਲੈ ਗਏ।
ਉਹ ਮੈਂ ਫੋਟੋ ਜਾ ਕੇ ਆਉਣ ਨਹੀਂ
ਕਿਵੇਂ
ਇਹਨੇ ਕੋਈ ਖਵਾਉਣਾ ਨਹੀਂ। ਕੋਈ ਨਹੀਂ, ਉਹਨੇ ਖਾਣੇ
ਤੁਹਾਨੂੰ ਗੋਲ ਗੱਪੇ ਆਪਾਂ ਖਵਾ ਦਿੰਦੇ, ਤੁਸੀਂ ਕਰੋ ਤਾਂ ਸਹੀ ਕੰਮ।
ਗੋਰੇ ਮਣਾ ਖਾਣਾ ਚੱਲੀ ਚੰਗਾ।
ਹਾਂ, ਉਹਨਾਂ ਨਾਲ ਕੀ, ਉਹਨੇ ਕਿਹੜਾ ਕਦੇ ਛਾਣਨਾ ਨਹੀਂ ਲਾਇਆ, ਰੋਜ਼ ਦਾ ਇਹੀ ਕੰਮ ਹੀ ਕਰਦਾ ਰਿਹਾ ਇਹ।
ਮੈਂ ਲਾੜਾ ਸਿਰੇ ਗੱਡੀ ਹੋਣਾ
ਹਾਂ, ਇਹ
ਮੈਂ ਤਾਂ ਤੁਸੀਂ ਦੋਵੇਂ ਆ ਜਾਓ ਇੱਥੇ ਮੰਡੀ 'ਚ। ਆਏ ਆਏ ਛਾਣਨਾ ਲਾਵਣ ਤੇ ਬਥੇਰੇ ਪੈਸੇ ਬਣ ਜਾਣੇ ਨੇ।
ਗੱਡੀ ਚਲੀ।
ਇੱਥੇ ਰਹਿਣਾ ਜੇ? ਬੋਲਦੇ ਨਹੀਂ।
ਲੈ ਬਰੇ ਕਿਵੇਂ ਆਇਆ।
ਹਾਂ,
ਇਧਰ ਲੈ ਗਿਆ ਛੱਡ ਯਾਰ।
ਗੱਟਾ ਮੱਖੀ ਦਾ ਨਹੀਂ ਪਈ ਨਾਲ।
ਮੱਖੀ ਦਸ ਇਕੱਠੇ ਭਰ ਲਏ ਇੱਥੇ ਮੱਖੀਆਂ ਦੇ।
ਉਹਨੇ ਮੂੰਗੀ
ਨਾ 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 ਗੰਦਗੀ ਨਾ ਕਰ।
ਇਹ ਤਾਂ ਉਹ ਫਿਰ ਬੰਦੇ।
ਹੂੰ ਇੱਕ ਵਾਰੀ ਭਰ ਕੇ ਉੱਤੋਂ ਤੋਂ ਹੀ ਲਾ ਦਿਓ ਬਸ, ਉੱਤੋਂ ਤੋਂ ਭਰ ਲਓ ਅੱਧਾ ਕੁ, ਮਾਥਰਾ ਮਾੜੀ ਕਰ ਲਓ ਵਿੱਚ।
ਹੂੰ ਹੁਣ ਲਵਾ ਦਿੰਦੇ ਤੇ ਲਿਖਾ ਦਿੰਦੇ ਆ। ਲੈ ਜਾਓ ਹੁਣ ਪਾਓ ਗੱਟੇ ਜਾ। ਉਹ ਕਿੱਧਰ ਗਿਆ ਬਿੱਲੀ?
ਉਹਨੂੰ ਵਿਖਾਏ ਦੀ ਸੀ ਜੈਸੇ ਵਿਖਾਏ ਨਹੀਂ ਆ।
ਹਾਂ ਹਾਂ ਉਹਨਾਂ ਖੰਦਾ ਵੇਖ, ਅਸੀਂ ਤਾਂ ਨਾ ਹੁਣ ਵੀ ਲਾ ਦਾਂਗੇ ਛਾਨਾ ਜੇ ਮਾੜੇ ਮੋਟੇ ਦਿਲ ਵਿੱਚ ਖਮਾਇਸ਼ ਸੀਗੀ ਤਾਂ। ਖੜ ਜਾ ਖੜ ਜਾ ਖੜ ਜਾ, ਉੱਤੋਂ ਕਰਨਾ ਪੈਣਾ ਜੇ ਇੱਕ ਵਾਰੀ ਹੋਰ ਮਾੜਾ ਜਿਹਾ ਤੇ ਚੱਲ ਜਾਣਾ।
ਚੱਲ ਜਾਣਾ ਕਿ
ਹੂੰ ਉੱਤੋਂ ਤਾਂ ਭਰ ਕੇ ਪਾ ਲੈ ਨਿਮਿਆ, ਲਾ ਦੇ ਉੱਤੋਂ ਉੱਤੋਂ ਛਾਣਨਾ ਜੱਕ ਨਿੱਕਾ ਜਿਹਾ। ਓ ਤੂੜੀ ਨਿਕਲ ਜਾਏ ਦੀ ਲਾ, ਫਿਰ ਆਪਾਂ ਪੈਸੇ ਰਾਹ 'ਚ ਬਣਾਉਣੇ, ਦੂਜਾ ਉਹ ਲੈ ਖਾਣਾ ਪੀਣਾ ਨਹੀਂ ਜੇ ਕੁਛ ਹੈ।
ਬੋਕਰ ਵਾਲਾ ਓਏ।
ਛਾਣਨਾ ਲਾ ਲਓ ਉੱਤੋਂ ਉੱਤੋਂ ਭਰ ਕੇ ਮਾੜਾ ਜਿਹਾ।
ਆਨ ਫਿਰ ਆ ਜਾਣੀ ਹੈ।
ਨਹੀਂ ਆਉਂਦੀ ਮਾੜਾ ਮਾੜੇ ਨਾਲ ਡਿੱਗ ਪੈਣਾ ਇਹਨੇ। ਹੁਣ ਕਿੱਥੋਂ ਆਉਣਾ?
ਉਹ ਬੱਠੇ ਫੜ ਖਾਈ, ਉਹ ਬੱਠੇ ਫੜ ਖਾ, ਉਹ
ਐਸੇ ਫੜ ਬੁੱਕਾ ਨਾ ਭਰੋ ਮਾੜਾ ਜਿਹਾ।
ਨਹੀਂ ਰੋਜ਼ ਰੋਜ਼ ਰੋਜ਼।
ਕੀ ਫੜੇਗਾ? ਉੱਤੋਂ ਤਾਂ ਭਰ, ਹਾਂ ਰੋਲ ਰੋਲ ਕੇ ਜਿਹੜਾ ਗੰਦ ਜਿਹਾ ਦਿਖਦਾ ਪਿਆ ਆਹ ਚੀਜ਼। ਲੋੜ ਹੀ ਨਹੀਂ ਇੰਨਾ ਕਰਨ ਦੀ। ਫੜ ਹੋਰ ਤੂੰ ਖੜ ਖੜ, ਉਹਨੂੰ ਫੜ ਲੈਣ ਦੇ। ਆਹ ਤਾਂ ਕੰਮ ਹੀ ਵਧੀਆ ਯਾਰ ਤੁਹਾਡਾ, ਕਾਰਾਗਰੀ ਬਣ ਕਿੱਥੋਂ ਸਿੱਖੀ ਜੇ ਨਹੀਂ। ਉਹ ਵੇਲੇ ਫਿਰ ਲੁੱਕ ਕੇ ਵਹਿੰਦੇ ਪੈਣ ਕਿਤੇ ਹਨਾ ਚਾਰ ਵਾਲੇ। ਹਾਂ।
ਸਤਿ ਸ਼੍ਰੀ ਅਕਾਲ ਵੀਰ ਜੀ। ਜੇ ਕਿਸੇ ਵੀਰ ਨੇ ਮੂੰਗੀ ਲੈਣੀ ਹੋਵੇ ਆ ਪਚਵੰਜਾ ਨੰਬਰ ਤੇ ਲਿਆ ਜੇ, ਬਹੁਤ ਵਧੀਆ ਰੇਟ ਲਾਇਆ ਇਹਨਾਂ ਨੇ ਆਪਣਾ, ਤੇ ਆਪਾਂ ਹੁਣ ਵੇਚ ਕੇ ਚੱਲੇ ਆ। ਬਹੁਤ ਵਧੀਆ ਰੇਟ ਲਾਇਆ ਵੀਰਾਂ ਨੇ ਤੇ ਪਚਵੰਜਾ ਨੰਬਰ ਦੁਕਾਨ ਆ।
ਉੱਥੇ ਬਹੁਤ ਛੱਡਣਾ ਹੈ।